ਪਿਆਰੇ ਦੋਸਤੋ, ਜੈ ਹੋ। ਨਵੀਂ ਲੜੀ ਦੇ ਦੂਸਰੇ ਐਪੀਸੋਡ ਵਿੱਚ ਤੁਹਾਡਾ ਸਵਾਗਤ ਹੈ। ਪੰਜਾਬ ਦਾ ਇੱਕ ਬੜਾ ਮਸ਼ਹੂਰ ਅਖਾਣ ਹੈ, "ਇਹੋ ਜਹਾਨ ਮਿੱਠਾ, ਅਗਲਾ ਕਿਸੇ ਨਾ ਡਿੱਠਾ।" ਜੇਕਰ ਸਾਨੂੰ ਦੱਸਿਆ ਜਾਂਦਾ ਤਥਾਕਥਿਤ ਧਰਮਰਾਜ ਮਨੁੱਖਾਂ ਨੂੰ ਇੱਕ ਥਾਂ ਇਕੱਠੇ ਕਰਕੇ ਦੋ ਰਸਤੇ ਦੇਵੇ, ਉਹ ਕਹੇ ਕਿ ਤੁਸੀਂ ਦੋਵਾਂ ਵਿੱਚੋਂ ਕੋਈ ਵੀ ਇੱਕ ਰਸਤਾ ਅਪਣਾ ਸਕਦੇ ਹੋ। ਪਹਿਲਾ ਇਹ ਕਿ ਮਰਨ ਮਗਰੋਂ ਤੁਹਾਨੂੰ 6 ਮਹੀਨੇ ਸਵਰਗ ਵਿੱਚ ਰੱਖਿਆ ਜਾਏਗਾ ਤੇ ਉਸ ਤੋਂ ਬਾਅਦ ਆਵਾਗਮਨ ਦੇ ਚੱਕਰ ਤੋਂ ਮੁਕਤ ਕਰਕੇ ਬੈਕੁੰਠ ਵਿੱਚ ਭੇਜ ਦਿੱਤਾ ਜਾਏਗਾ। ਦੂਸਰਾ ਬਦਲ ਇਹ ਦੇਵੇ ਕਿ ਤੁਹਾਨੂੰ ਮਰਨ ਮਗਰੋਂ 6 ਮਹੀਨੇ ਨਰਕ ਵਿੱਚ ਰੱਖ ਕੇ ਤਸੀਹੇ ਦਿੱਤੇ ਜਾਣਗੇ। 6 ਮਹੀਨੇ ਮਗਰੋਂ ਤੁਹਾਨੂੰ ਖੁੱਲ੍ਹ ਹੋਵੇਗੀ ਕਿ ਤੁਸੀਂ ਆਪਣੇ ਪਰਿਵਾਰ ਕੋਲ ਵਾਪਸ ਆ ਜਾਓ। ਮੇਰਾ ਮੰਨਣਾ ਹੈ ਕਿ ਸ਼ਾਇਦ ਹੀ ਲੱਖਾਂ ਵਿੱਚੋਂ ਕੋਈ 10-20 ਲੋਕ ਅਜਿਹੇ ਹੋਣਗੇ ਜੋ ਬੈਕੁੰਠ ਵਿੱਚ ਜਾਣਾ ਜਾਂ ਮੁਕਤੀ ਪ੍ਰਾਪਤ ਕਰਨਾ ਪਸੰਦ ਕਰਨਗੇ। ਸਾਰੇ ਵਾਪਸ ਇਸੇ ਸੰਸਾਰ ਵਿੱਚ ਆਪਣੇ ਪਰਿਵਾਰ ਕੋਲ ਆਉਣ ਲਈ ਉਤਾਵਲੇ ਹੋਣਗੇ। ਤੁਹਾਡੀ ਕੀ ਰਾਏ ਹੈ, ਜ਼ਰੂਰ ਦੱਸਿਓ। ਬਾਕੀ ਧਰਮਰਾਜ ਦੇ ਰਾਜ ਧਰਮ ਬਾਰੇ ਚਰਚਾ ਕਿਸੇ ਅਗਲੇ ਐਪੀਸੋਡ ਵਿੱਚ ਕਰਾਂਗੇ। ਜ਼ਿੰਦਗੀ ਜਿੰਦਾਬਾਦ।